ਕੀ ਹੈ ਪੁੱਤ? ਬੁਖਾਰ ਬੁਖਾਰ ਹੋਇਆ ਵਾ? ਤੁਸੀਂ ਆਖੇ ਨਹੀਂ ਨਾ ਲੱਗਦੇ ਸੀ ਸਾਡੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੇ? ਤੇ ਯਸ਼ ਰੈਸਟ ਕਰਦਾ ਪਿਆ, ਰੋਟੀ ਖਾਣ ਨੂੰ ਜੀਅ ਨਹੀਂ ਕਰਦਾ ਪਿਆ। ਰੋਟੀ ਤੇ ਨਹੀਂ ਖਾਣੀ, ਚੌਲ ਬਣਾ ਕੇ ਦਿੱਤੇ ਆ, ਉਹ ਵੀ ਨਹੀਂ ਖਾਣ ਨੂੰ ਜੀਅ ਕਰਨ ਦਿਆ। ਚੁੱਪ ਕਰਕੇ ਲੰਮੇ ਪਿਆ ਹੁਣ। ਤੇ ਯੂਵੀ ਭਾਜੀ ਰੋਟੀ ਖਾ ਰਹੇ ਨੇ, ਅੱਜ ਵਧੀਆ ਰੋਟੀ ਖਾ ਰਹੇ ਨੇ। ਹੂੰ ਸਬਜ਼ੀ ਵੇਖੋ, ਪਾਲਕ ਪਨੀਰ ਮਿਕਸ ਸਬਜ਼ੀ ਨਾਲ ਦਹੀਂ। ਅੱਜ ਮਜ਼ਾ ਆਊ ਰੋਟੀ ਖਾਣ ਦਾ ਯੂਵੀ ਨੂੰ।
ਹੂੰ ਕਾਕੀ ਰੋਟੀ ਖਾ ਲਓ ਪੁੱਤ।
ਆਖੇ ਲੱਗੋਗੇ ਨਾ ਮੇਰੇ ਅੱਗੇ ਤੋਂ? ਹੂੰ ਆਖੇ ਲੱਗੋਗੇ ਮੇਰੇ ਅੱਗੇ ਤੋਂ? ਨਹੀਂ ਲੱਗੋਗੇ ਮੇਰੇ ਆਖੇ ਅੱਗੇ ਤੋਂ? ਫਿਰ ਵੇਖ ਲਓ। ਚਲੋ ਠੀਕ ਹੈ, ਓਕੇ ਬਾਏ। ਫਿਰ ਨੀਨੀ ਕਰਦੇ ਹਾਂ ਜੀ। ਕੀ ਹੈ, ਨਾਰਾਜ਼ ਹੋ ਮੇਰੇ ਨਾਲ?
ਤੁਸੀਂ ਸਕੂਲ ਨਹੀਂ ਯਸ਼ਪਾਲ ਜੁਵੀ ਨੂੰ ਲੈ ਛੱਡਣ ਗਏ ਤੇ ਲੈ ਕੇ ਗਏ।
ਤੂੰ ਆਪੇ ਕਹਿੰਦਾ ਠੰਡ ਹੈ ਨਾ।
ਪਰ ਇਧਰ ਆਓ।
ਉਦੋਂ ਮੈਨੂੰ ਕਹਿੰਦਾ ਆਈ, ਮੈਨੂੰ ਕਹਿੰਦਾ ਠੰਡ ਲੱਗਦੀ ਹੈ ਤੇ ਮੈਂ ਨਹੀਂ ਜਾਣਾ ਨਾਲ।
ਹੂੰ
ਤੇ ਅੱਜ ਫੇਰ ਕਹਿੰਦਾ ਵਾ ਮੈਨੂੰ ਲੈ ਕੇ ਨਹੀਂ ਗਏ।
ਇਹ ਮਾਰ
ਓਈ
ਨਹੀਂ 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 ਨਹੀਂ।
ਅੱਜ ਉਸ ਦਿਨ ਆਪੇ ਤੁਸੀਂ ਕਿਹਾ ਸੀ ਕਿ ਠੰਡ ਲੱਗਦੀ ਹੈ ਤੇ ਫਿਰ ਅੱਛਾ ਚੱਲ
ਜ਼ਿਆਦਾ। ਮੈਂ ਕਰਦਾ ਤੇਲ ਲਾਦਾ।
ਚਾਹ ਵੀ ਲੋਟ ਕੇ। ਠੰਡੀ ਹੋਈ, ਠੰਡ ਹੈਗੀ ਹੁਣ, ਠੰਡੀ ਹੋ ਜਾਂਦੀ ਛੇਤੀ।
ਲੈ ਮੈਂ ਫੜ ਲੈ ਮੈਂ ਮਾਰਦਾ ਤੇਲ।
ਬ੍ਰੈਡ ਵੀ ਖਾ ਲਓ ਨਾਲ। ਕੀ ਜੀ ਕੀ ਵੇਖਣਾ? ਲਾ ਦੋ, ਕੀ ਵੇਖਣਾ?
ਚਾਰ ਸਾਹਿਬਜ਼ਾਦੇ।
ਚਾਰ ਸਾਹਿਬਜ਼ਾਦੇ ਦੇਖ ਲਾ। ਓਏ ਐਲੀਫੈਂਟ ਆਇਆ, ਉਹ ਬਾਬਾ ਜੀ ਨੂੰ ਕੈਦ ਕੀਤਾ। ਦੇਖ ਲਾ, ਉੱਠ ਕੇ ਬਹਿ ਜਾ ਹੁਣ।
ਲੈ ਮੈਂ ਬ੍ਰੈਡ ਦਵਾਂ, ਬ੍ਰੈਡ ਖਾ ਲਈ, ਬ੍ਰੈਡ ਖਾ ਲਈ।
ਕੁਛ ਨਹੀਂ ਹੁੰਦਾ ਪੁੱਤ, ਬਹਿ ਕੇ ਖਾ ਲਓ, ਚਾਹ ਪੀ ਲਓ।
ਕੀ ਖਾਣਾ ਹੈ ਬੱਚੇ ਨੇ? ਕੀ ਖਾਣਾ ਮੇਰੇ? ਕੀ ਖਾਣਾ ਮੇਰੇ ਬੱਚੇ ਨੇ? ਤੇਲ ਮਲਦਾ ਹੈ।
ਜਾਣਾ ਨਹੀਂ, ਮੈਂ ਬ੍ਰੈਡ ਦਵਾਂ ਗਰਮ ਕਰਕੇ।
ਓਏ ਹੋਏ, ਮਾਰਦੇ ਆ ਉਹਨਾਂ ਨੂੰ, ਬਾਬਾ ਜੀ ਨੂੰ ਮਾਰਦੇ ਆ ਨਾ।
ਹੂੰ ਹਾਂਜੀ।
ਹੂੰ ਇਹਨਾਂ ਨੂੰ ਵੀ ਕੁੱਟ ਪੈਣੀ ਆ, ਇਹਨਾਂ ਨੂੰ ਵੀ ਕੁੱਟ ਪੈਣੀ ਹੈ, ਮਾਰਦੇ ਨਾ ਉਹਨਾਂ ਨੂੰ। ਹੂੰ ਹੋਰ ਕੁਛ ਲਾਉਣਾ?
ਕੀ ਕਰਾਂ?
ਹੋਰ ਕੋਈ ਲਾਉਣੀ ਹੈ?
ਨਹੀਂ, ਉਹਨੇ ਦੇ ਪਤਾ ਦੇ।
ਕੀ ਕਹਿੰਦੇ ਆ? ਹੈਂ,
ਜੇਲ੍ਹ 'ਚ ਬੰਦ ਕੀਤਾ ਹੈ।
ਜੇਲ੍ਹ 'ਚ ਬੰਦ ਕੀਤਾ?
ਹਾਂ।
ਆਹੋ, ਜੇਲ੍ਹ 'ਚ ਬੰਦ ਕੀਤਾ ਨਾ ਉਹਨਾਂ ਨੂੰ। ਹੂੰ ਉਹ ਜੇਲ੍ਹ 'ਚ ਬੰਦ ਕੀਤਾ।
ਉਹ ਹੈ।
ਐਲੀਫੈਂਟ।
ਐਲੀਫੈਂਟ।
ਉਹਨੇ ਉਹ ਉਹ ਹੈ ਉਹਨੂੰ ਪਤਾ।
ਹੂੰ ਕੋਈ ਨਹੀਂ, ਇਹਨਾਂ ਨੂੰ ਵੀ ਪਾਪ ਲੱਗੂਗਾ।
ਉਹ ਜ਼ਿਆਦਾ ਹੈ, ਉਹ ਜ਼ਿਆਦਾ ਹੈ ਬਾਬਾ।
ਹੂੰ ਚਾਰ ਸਾਹਿਬਜ਼ਾਦੇ ਬਾਬਾ ਜੀ ਮਾਰਨਗੇ ਇਹਨਾਂ ਨੂੰ, ਵੇਖੀ।
ਚਾਰ ਸਾਹਿਬਜ਼ਾਦੇ ਬਾਬਾ ਜੀ ਮਾਰਨ।
ਨਹੀਂ ਮਾਨਾ, ਉਹ ਬੇਟਾ ਹੈ।
ਉਹ ਕੋਈ ਨਹੀਂ, ਉਹਨਾਂ ਨੇ ਬਾਹਰ ਨਿਕਲ ਕੇ ਮਾਰਨਾ ਜੇਲ੍ਹ ਚੋਂ।
ਨਹੀਂ, ਉਹ ਉਹ ਬੇਟਾ ਹੈ।
ਬੈਠੇ ਕਹੀਦਾ।
ਕੋਈ ਗੱਲ ਨਹੀਂ, ਚਲੋ ਉੱਠ ਕੇ ਤੁਸੀਂ, ਕੋਈ ਗੱਲ ਨਹੀਂ, ਬਹਿ ਜਾਓ ਤੁਸੀਂ, ਉੱਠ ਕੇ ਚਾਹ ਪੀ ਲਓ।
ਉਹ ਬੇਟਾ ਹੈ। ਨਹੀਂ, ਉਹ ਬੇਟਾ ਹੈ।
ਹਾਂਜੀ ਹਾਂਜੀ,
ਉਹ ਬੇਟਾ ਹੈ।
ਨਹੀਂ ਤੇਰੀ ਸਮਝ ਲੱਗੇ ਤੇ ਤੁਹਾਡੀ ਭਾਸ਼ਾ ਦੀ ਸਮਝ ਲੱਗੇ ਤੇ ਫੇਰ ਹੀ।
ਉਹ ਨਹੀਂ ਮਾਨਾ। ਬੇਟਾ ਹੈ।
ਉਹ ਬੈਠੇ ਆ, ਉਹਨਾਂ ਨੂੰ ਨਹੀਂ ਮਾਰਨਾ, ਠੀਕ ਹੈ?
ਹੂੰ ਹੂੰ
ਉੱਠ ਕੇ ਬਹੋ, ਫਿਰ ਮੈਂ ਚਾਹ ਦਵਾਂ। ਬ੍ਰੈਡ ਖਾਣੀ ਹੈ?
ਚਲੋ ਚਾਹ ਪੀਓ ਨਾ ਫਿਰ, ਚਾਹ ਪੀ ਲਓ ਉੱਠ ਕੇ ਫਿਰ।
ਨਹੀਂ।
ਤਿਆਰ ਹੋ ਜਾਓ।
ਹੂੰ ਕੀਤਾ ਨਹੀਂ ਤਿਆਰ ਸਕੂਲ?
ਕਿਉਂ ਜਿੱਦ ਬੜੀ ਕਰਨ ਦਿਆ, ਮੈਂ ਜਾਣਾ ਨਹੀਂ ਸਕੂਲ, ਜਾਣਾ ਨੀ।
ਕਿਆ ਸਕੂਲ ਕਿਉਂ ਨਹੀਂ ਜਾਣਾ?
ਕਿਉਂ ਨਹੀਂ ਜਾਣਾ? ਅੱਛਾ ਠੀਕ ਹੈ, ਕੁੱਟ ਵੀ ਖਾ ਲਈਏ।
ਤੇ ਪੁੱਤ ਕਿਉਂ ਮਾਰਿਆ ਕਿਉਂ?
ਬਸ ਜਿੱਦ ਕਰੀ ਜਾਂਦਾ, ਮੈਂ ਅੱਜ ਜਾਣਾ ਨਹੀਂ, ਜਾਣਾ ਨਹੀਂ।
ਕੋਈ ਹੋਏਗੀ ਕੋਈ ਗੱਲ, ਕੋਈ ਹੋਈ ਹੋਣੀ ਗੱਲ।
ਉਹ ਤਾਂ ਚਲੋ ਠੀਕ ਨਹੀਂ, ਮੈਂ ਕਿਹਾ ਚਲ ਥੋੜਾ ਠੀਕ ਹੈ ਹੁਣ ਤੇ ਭੇਜ ਦਾਂਗੇ।
ਠੀਕ ਨਹੀਂ ਹੈ?
ਥੋੜਾ ਜਿਹਾ ਹੈਗਾ ਸੀ ਨਾ।
ਬੁਖਾਰ ਹੈ?
ਹੂੰ।
ਉਹ ਤਾਂ ਹੀ ਜਿੱਦ ਕੀਤੀ ਨਾ ਫਿਰ।
ਤੇ ਮੈਂ ਕਿਹਾ ਚਲ ਕੋਈ ਨਹੀਂ, ਥੋੜਾ ਹੀ ਆ, ਦਵਾਈ ਦਵਾਈ ਦੇ ਕੇ ਤੇ ਦੇ ਭੇਜ ਦਾਂਗੇ।
ਤੁਹਾਨੂੰ ਦਿੱਤੀ ਦਵਾਈ ਫਿਰ?
ਹੂੰ, ਰਾਤੀ ਦਿੱਤੀ ਸੀ, ਹੁਣ ਨੀ, ਮੈਂ ਕਿਹਾ ਜੇ ਜਾਊਗਾ ਫਿਰ ਦੇ ਦਾਂਗੇ। ਅੱਛਾ ਨਹੀਂ ਭੇਜਦੇ।
ਚਲ ਕੋਈ ਨਹੀਂ, ਹੁਣ ਕੀ ਕਰਨਾ ਫਿਰ, ਬੱਚਾ ਹੈਗਾ ਵਾ, ਬੱਚਾ ਜਿੱਦ ਕਰਦਾ ਹੀ ਆ।
ਇੰਨਾ ਜਿੱਦੀ ਹੋ ਗਿਆ ਨਾ।
ਹੂੰ ਉਹ ਠੀਕ ਠੀਕ ਨਹੀਂ ਨਾ ਹੈਗਾ, ਠੀਕ ਨਹੀਂ ਹੈਗਾ ਤਾਂ ਹੀ ਨਹੀਂ ਨਾ ਮਨ ਮੰਨਣ ਦਿਆ।
ਮੈਂ ਨਹੀਂ ਆ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਅੱਛਾ ਠੀਕ ਹੈ, ਠੀਕ ਹੈ, ਨਹੀਂ ਭੇਜਦੇ।
ਚਲ ਕੋਈ ਨਹੀਂ, ਠੀਕ ਹੈ, ਕੋਈ ਨਹੀਂ।
ਛੇਤੀ ਭੱਜਦਾ ਜਾਂਦਾ।
ਹੂੰ ਕੌਣ ਆਇਆ ਵਾ? ਕੌਣ ਆਇਆ ਵਾ?
ਦਾਦੀ। ਓਏ ਹੈਲੋ।
ਹੈਲੋ ਹੈਲੋ ਕਰੋ ਇੱਧਰ, ਕਹਿ ਲਓ ਹੈਲੋ ਕਰੋ ਫਿਰ
ਆਰੇ।
ਇੱਧਰ ਸਾਰਿਆਂ ਨੂੰ ਹੈਲੋ ਕਰ ਦਿਓ।
ਆਰੇ।
ਆਹੋ ਵਿਖਾ ਦਿਓ।
ਦੋਈ ਪਿੱਛੇ ਦੇ
ਕੀ ਲਾਏ ਦਾਦੀ ਤੇਰੇ ਵਾਸਤੇ?
ਛੋਟੇ।
ਚੋਕਲੇਟ ਖਾ ਲਈ?
ਹਾਂ।
ਉਈ ਤੇ ਮੈਨੂੰ ਮੈਨੂੰ ਨਹੀਂ ਦਿੱਤੀ।
ਜੂਜਾ ਹਾਂ।
ਦੂਜਾ ਵੀ ਖਾਣਾ? ਦੂਜੀ ਕਿੱਥੇ ਹੈ?
ਓਕੇ।
ਫਰਿੱਜ 'ਚ ਰੱਖੀ?
ਨਹੀਂ।
ਹੂੰ ਚੱਲ ਮੈਨੂੰ ਵੇਖ ਲਈ, ਵੇਖ ਲਈ, ਮੈਂ ਵੇਖੀ ਹੈ।
ਹਾਂ ਮੈਂ।
ਹੂੰ ਇਹ ਲੈ ਕੇ ਆਏ ਚੋਕਲੇਟ। ਹੋਰ ਠਹਿਰ ਕੇ ਖਾਇਓ ਨਾ,
ਉਦੋਂ ਨਾ।
ਠਹਿਰ ਕੇ ਖਾ ਲਿਓ। ਦਾਦੀ ਕੋ ਖੋਲ ਦੋ, ਦਾਦੀ ਨੂੰ ਫੜੀ।
ਪਾਪਾ, ਮੈਂ ਤਾਂ ਉੱਤੇ ਇੱਥੇ ਦੇ ਦੋ।
ਹੂੰ।
ਦਾਦੀ, ਮੈਂ ਪਾਪਾ ਲੈ ਲਾ।
ਮੈਨੂੰ ਤੁਸੀਂ ਖਾ ਲਓ, ਤੁਸੀਂ ਖਾ ਲਓ, ਮੈਂ ਨਹੀਂ ਖਾਣੀ ਗੀ ਪੁੱਤ। ਚੋਕਲੇਟ ਕਹਿੰਦਾ ਤੁਸੀਂ ਖਾਓ, ਮੈਂ ਕਿਹਾ ਮੈਂ ਨਹੀਂ ਖਾਣੀ, ਝੂਠੀ ਨਹੀਂ ਮੈਂ ਕਰਨੀ।
ਤੁਸੀਂ ਖਾ ਲਓ ਕਾਕੇ।
ਨਹੀਂ ਖਾਣਾ।
ਨਹੀਂ, ਮੈਂ ਨਹੀਂ ਖਾਣੀ ਪੁੱਤ, ਤੁਸੀਂ ਖਾ ਲਓ। ਖਾ ਲਾ, ਖਾ ਲਾ ਤੂੰ ਰੋਟੀ ਤੇ ਖਾ ਲਾ, ਖਾ ਲਾ ਰੋਟੀ ਤੇ।
ਤੁਸੀਂ ਖਾ ਲਓ ਸ਼ਾਇਦ, ਤੁਸੀਂ ਖਾ ਲਓ।
ਰੋਟੀ ਤੁਸੀਂ ਖਾਣੀ ਨਹੀਂ ਗਈ ਇਹਨੇ ਖਾਣ ਦੇ ਇਹਨੂੰ।
ਚੌਲ ਬਣਾਏ ਹੋਏ ਤੇ ਵੈਸੇ ਇਹਦੇ ਰਾਤੀ ਨੇ ਖਾਦੇ ਨਹੀਂ, ਬੁਖਾਰ ਬਹੁਤ ਤੇਜ਼ ਸੀ।
ਹੂੰ ਹੈ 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 ਕਾਕਾ ਕੀ ਕਰਦਾ ਈ ਹੈ? ਹੂੰ ਆ ਛੁਰੀ ਕਿਉਂ ਫੜੀ ਹੈ? ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਪੁੱਤ, ਵੱਜ ਨਾ ਜਾਵੇ। ਸਪਾਈਡਰਮੈਨ ਵੇਖਣ ਦੇ ਨਾਲ ਨਾਲ ਉਹਦੀ ਰੀਸ ਕਰਦਾ। ਹੂੰ। ਹੁਣ ਥੋੜਾ ਜਿਹਾ ਐਕਟਿਵ ਹੋਇਆ ਵਾ। ਤੇ ਐਪਲ ਖਾ ਲਓ। ਐਪਲ ਕੱਟ ਕੇ ਦੇ, ਐਪਲ ਕੱਟ ਕੇ ਦਿੱਤਾ ਵਾ। ਹੁਣ ਥੋੜਾ ਜਿਹਾ ਜੀ ਕੀਤਾ ਕੁਛ ਖਾਣ ਨੂੰ। ਤੇ ਹੂੰ ਚਲ ਆ ਜਾ। ਤੇ ਲਓ ਜੀ, ਮੰਮੀ ਇਹਦੇ ਚੱਲੇ ਬਾਜ਼ਾਰ ਤੇ ਮੈਂ ਹੁਣ ਪਿੱਛੋਂ ਉਹਦਾ ਮੈਂ ਧਿਆਨ ਰੱਖਾਂਗਾ।
ਮੰਮੀ, ਮੈਂ ਤੇ ਪਾਪਾ ਮੰਗੋ।
ਖਾਣਾ ਪੀਣਾ, ਦੇਖਭਾਲ ਸਾਰੀ ਮੈਂ ਹੀ ਕਰਾਂਗਾ।
ਲਾ ਲਓ, ਉਹ ਲਾ ਲਓ।
ਨਹੀਂ ਹੈ।
ਤੇ ਟਾਈਮ ਵੀ ਲੱਗ ਜਾਣਾ ਬਾਜ਼ਾਰ ਕਾਫੀ ਇਹਨੂੰ। ਵਾਪਸੀ ਕਦੋਂ ਹੋਣੀ?
ਫਿਰ ਵੀ ਟਾਈਮ ਲੱਗ ਹੀ ਜਾਣਾ ਥੋੜਾ।
ਦੋ ਕੁ ਵੱਜ ਜਾਣੇ।
ਨਹੀਂ ਜ਼ਿਆਦਾ ਹੋ।
ਸ਼ਾਇਦ।
ਤੇ ਜੂਬੀ ਨੂੰ ਵੀ ਲੈਣ ਜਾਣਾ ਵਾ।
ਕੋਈ ਨਹੀਂ ਉਹਨੇ ਹਮ, ਹਾਂ, ਢਾਈ ਤੋਂ
ਢਾਈ ਵਜੇ।
ਉਹ ਆਪੇ ਆਣਾ,
ਉਦੋਂ ਤੱਕ ਆ ਜਾਣਾ।
ਢਾਈ ਵਜੇ ਜੂਬੀ ਦੀ ਛੁੱਟੀ ਹੋਣੀ, ਫਿਰ ਲੈਣ ਜਾਣਾ।
ਆਪੇ ਆਣਾ, ਆਪੇ ਆਣਾ,
ਖਾ ਲਓ।
ਤੇ ਇਹ ਭਾਈ ਸਾਹਿਬ ਤੇ ਅੱਜ ਗਏ ਨਹੀਂ ਸਕੂਲ, ਸਕੂਲੋਂ ਛੁੱਟੀ ਹੋ ਗਈ।
ਹੋ ਆਪੇ ਆਣਾ, ਆਪੇ ਆਣਾ।
ਹੂੰ।
ਤੇ
ਕਿੱਥੇ ਆਪੇ ਆਣਾ?
ਜੂਤਾ।
ਆਓ ਜੋ ਵੀ ਭਾਣੇ ਆਪੇ ਆਣਾ ਅੱਜ।
ਆਪੇ ਆਉਣਾ ਜੂਬੀ ਭਾਣੇ ਆਪੇ ਆਉਣਾ।
ਤੂਤੀ ਤਾਂ ਦੇ ਬੋ ਬੋ।
ਹੈਂ? ਬਹੂ ਬਹੂ ਨਹੀਂ ਨਹੀਂ ਖਾਂਦਾ ਬਹੂ, ਹੁਣ ਵੱਡਾ ਹੋ ਗਿਆ ਭਾ।
ਨਹੀਂ ਖਾਂਦੇ।
ਹੂੰ।
ਅਰੇ ਤੋਤਾ।
ਹਾਂ ਵੇ।
ਛੋਟਾ ਹੈ।
ਮੈਂ ਦੱਦਾ।
ਹੂੰ ਹੂੰ ਚਲੋ ਖਾ ਲਓ ਤੁਸੀਂ, ਐਪਲ ਖਾ ਲਓ।
ਮੈਂ ਵੱਡਾ।
ਹੂੰ ਹੂੰ ਐਪਲ ਖਾ ਲਓ।
ਕੌਣ ਵੱਡਾ? ਵੱਡਾ ਕੌਣ ਹੈ?
ਮੈਂ ਪਾਜੀ ਤੋਤਾ।
ਭਾਜੀ ਕੌਣ ਆ? ਤੋਤੇ।
ਤੇ ਇਹ ਚੱਲੀ ਆਪਣੇ ਪੇਕੇ ਘਰ, ਅੱਜ ਛੁੱਟੀ ਕੀਤੀ ਹੈ।
ਕੌਣ? ਪੇਕੇ ਘਰ। ਨਹੀਂ, ਜ਼ਰੂਰੀ ਕੰਮ ਸੀਗਾ ਤਾਂ ਉਹਦੇ ਲਈ।
ਹੂੰ।
ਤਾਂ ਨਹੀਂ ਤੇ ਕਾਕੇ ਨੂੰ ਛੱਡ ਕੇ ਮੈਂ ਕਦੇ ਵੀ ਨਹੀਂ ਜਾਣਾ, ਜ਼ਿਆਦਾ ਜ਼ਰੂਰੀ ਹੈ।
ਹੁਣ ਕਾਕੇ ਨੂੰ ਮੈਨੂੰ ਕਾਕੇ ਦਾ ਧਿਆਨ ਮੈਂ ਰੱਖਾਂਗਾ ਥੋੜ੍ਹੀ ਦੇਰ ਵਾਸਤੇ।
ਤੁਸੀਂ ਸਾਂਭੋਗੇ ਹੁਣ ਥੋੜੀ ਦੇਰ ਵਾਸਤੇ।
ਤੇ
ਆ ਛੇਤੀ ਜਾਣ ਉਹ ਨਹੀਂ ਕਰਨਾ ਵਾ।
ਕੋਈ ਜ਼ਰੂਰੀ ਕੰਮ ਸੀ ਤਾਂ ਜਾਣਾ ਪੈ ਗਿਆ।
ਹੂੰ। ਕਾਕੇ ਨੂੰ ਆਰੇ ਲਾ ਕੇ ਬੜੇ ਤਰੀਕੇ ਦੇ ਨਾਲ।
ਹੂੰ। ਕਿਹਦਾ ਫੋਨ ਆਇਆ?
ਰੋਜੀ ਮਾਸੀ। ਹੈਲੋ।
ਮਾਸੀ ਦਾ ਫੋਨ ਆ ਗਿਆ ਵਿੱਚ।
ਹਾਂਜੀ ਹਾਂਜੀ।
ਹੈਲੋ। ਨਹੀਂ।
ਕੱਟਤਾ।
ਕੱਟਤਾ ਇਹਨੇ, ਉਹਨੇ ਗੱਲ ਨਹੀਂ ਕਰਾਈ, ਮੈਨੂੰ ਗੱਲ ਕਰਨ ਦੋ।
ਓਏ, ਮਾਸੀ ਨਾਲ ਗੱਲ ਤੇ ਕਰਨੀ ਸੀ, ਫੋਨ ਕੱਟਤਾ ਹੀ।
ਹੂੰ।